ਸ੍ਰੀ ਹਰਗੋਬਿੰਦਪੁਰ ਸਾਹਿਬ ਤੋਂ ਘੁਮਾਣ ਰੋਡ ਤੇ ਹੋਲੇ ਮਹੱਲੇ ਦੇ ਸੰਬੰਧ ਵਿੱਚ ਪਿੰਡ ਘੁਮਾਣ, ਦਾਣਾ ਮੰਡੀ, ਪੀਰ ਬਾਬਾ ਖੁੰਡਾ ਜੀ, ਸ਼ਹੀਦ ਬਾਬਾ ਫਿਰਨਾ ਜੀ, ਪਿੰਡ ਪੇਜੂ ਚੱਕ ਬੱਸ ਸਟੈਂਡ ਤੇ ਪਿੰਡ ਕਿਸਨਕੋਟ ਬੱਸ ਸਟੈਂਡ ਤੇ ਪਿੰਡ ਮਿੱਠਾਪੁਰ ਮਚਰਾਵਾ ਬੱਸ ਸਟੈਂਡ ਤੇ ਸਮੂਹ ਸਿੱਖ ਸੰਗਤਾਂ ਵੱਲੋਂ ਥਾਂ ਥਾਂ ਤੇ ਲੰਗਰ ਲਗਾਏ ਗਏ। ਲੱਗੀਆਂ ਰੌਣਕਾਂ ਤੁਸੀਂ ਦੇਖ ਰਹੇ ਹੋ। D S news Punjab ਦੀ ਖਾਸ ਰਿਪੋਰਟ, ਪੱਤਰਕਾਰ ਰਮੇਸ਼ ਲਾਲ।
ਜਿਹੜਾ ਵਾ ਇਹ ਛੇਵਾਂ ਲੰਗਰ ਚੱਲ ਰਿਹਾ ਹੈ। ਇਹ ਮਚਰਾਵਾਂ ਪੱਤੀ, ਮਿੱਠਾਪੁਰ ਤੇ ਨਾਰਾ ਚੱਕ ਦੀ ਸਾਧ ਸੰਗਤ ਵੱਲੋਂ ਲਗਾਇਆ ਜਾਂਦਾ ਹੈ। ਇਹ ਸਾਡੇ ਐਨ ਆਰ I ਵੀਰ, ਸਾਡੇ ਬੱਚੇ ਜਿਹੜੇ ਤੇ ਸੇਵਾ ਕਰਦੇ ਸੀ, ਸੋ ਇਹ ਸੇਵਾ ਦੇ ਬਦੌਲਤ ਹੀ ਉਹ ਵਿਦੇਸ਼ਾਂ ਦੇ ਵਿੱਚ ਚਲੇ ਗਏ ਤੇ ਉਦੋਂ ਦਾ ਹੀ ਇਹ ਲੰਗਰ ਸ਼ੁਰੂ ਹੋਏਗਾ। ਬੱਚੇ ਸ਼ੁਰੂ ਕਰਵਾ ਕੇ ਗਏ ਸੀ, ਹੁਣ ਉਹ ਬੱਚੇ ਸਾਰੇ ਜਿੰਨੇ ਸੇਵਾ ਕਰਦੇ ਸੀ, ਸੇਵਾ ਤੇ ਹੀ ਮੁੱਖ ਰੱਖਦੇ ਹੋਏ ਉਹ ਸਾਰੇ ਹੀ ਬੱਚੇ ਵਿਦੇਸ਼ ਦੇ ਵਿੱਚ ਚਲੇ ਗਏ। ਉਹਨੇ ਸਾਰੇ ਪਿੰਡ ਦੀ ਸੰਗਤ ਆ ਜਿਹੜੀ ਸਾਰੀ ਸੇਵਾ ਕਰਦੀ ਹੈ।
ਕਹਿੰਦੇ ਕਬੀਰ ਚੱਕਈ ਜੋ ਨਿਸ ਵਿਛੜੈ, ਆਏ ਮਿਲੇ ਪ੍ਰਭਾਤ। ਕਹਿੰਦੇ ਰਾਤ ਵਿਛੜੇ ਰੋਂਦੇ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗੋਬਿੰਦ ਕਮੇਟੀ ਅੱਡਾ ਕਿਸ਼ਨਕੋਟ ਵਿਖੇ ਸੰਗਤਾਂ ਦੇ ਸੰਯੋਗ ਨਾਲ ਘੱਟੋ ਘੱਟ ਤੀਹ ਬੱਤੀ ਸਾਲ ਇਸ ਅੱਡੇ ਤੇ ਲੰਗਰ ਚੱਲਦੇ ਕਿਸ਼ਨਕੋਟ ਵਾਲੇ ਤੇ। ਬੜੀ ਕਿਰਪਾ ਹੈ ਸਤਿਗੁਰ ਦੀ, ਚੜ੍ਹਦੀ ਕਲਾ ਨਾਲ ਲੰਗਰ ਜਿਹੜੇ ਚੱਲਦੇ ਆ ਪੰਦਰਾਂ ਸੋਲਾਂ ਦਿਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ।
ਆਜੋ ਵੀਰ ਜੀ, ਆਜੋ ਭੈਣ ਜੀ, ਗੁਰੂ ਘਰ ਦਾ ਲੰਗਰ ਛਕ ਕੇ ਜਾਣਾ ਜੀ।
ਸਤਨਾਮ ਤੇਰਾ ਪਰਾ ਪੂਰਬਲਾ। ਚਾਰ ਅੱਖਰ ਨੇ ਜੀ, ਸੱਸਾ ਸੱਚ ਨਾਲ ਜੁੜ ਜੋ। ਕਹਿੰਦਾ ਤਿਆਗੀ ਹੋ ਜਾ। ਮੈਂ ਵੀ ਕਿਤੇ ਦੱਸਣਾ ਨਹੀਂ, ਹੁਣ ਪਤਾ ਨਹੀਂ ਕਿਹੜਾ ਜਿਹੜਾ ਦੱਸਣਾ ਨਹੀਂ। ਆਖੋ ਵਾਹਿਗੁਰੂ। ਸਾਡੇ ਬਾਪੂ ਨੇ ਤੇ ਚਾਰ ਚਾਰ ਸਪੀਕਰ ਲਾਏ, ਨਾਲ ਬਕਸੇ ਵੱਖਰੇ ਲਾਏ ਐ ਵੀ ਤੁਸੀਂ ਕਹਿੰਦੇ ਨਾਮ ਜਿਹੜਾ ਲਿਆ ਦੱਸਣਾ ਨਹੀਂ। ਸਾਡਾ
ਆਜੋ ਭੈਣ ਜੀ, ਆਜੋ ਵੀਰ ਜੀ, ਗੁਰੂ ਘਰ ਦਾ ਲੰਗਰ ਛਕ ਕੇ ਜਾਣਾ ਜੀ।
ਇਹ ਧਰੂ ਪ੍ਰਹਿਲਾਦ ਇੱਥੇ ਖੁੱਲਾ ਹੀ ਮਾਰੇ ਨੇ ਗੱਫਾ ਦਿੱਤਾ ਵਾ, ਨਾਲ ਦੱਸਿਆ ਵੀ ਆ ਕਿ ਨਾਮ ਕਿ
ਹੋਲੇ ਮਹੱਲੇ ਦੇ ਪਿੱਟੇ ਦਿਹਾੜੇ ਦੇ ਇਹਨਾਂ ਬਾਰੇ ਆਪਣਾ ਕੀ ਵਿਚਾਰ?
ਹਾਂਜੀ, ਇਹ ਪੁਰਾਤਨ ਲੰਗਰ ਆ ਜੀ, ਸਾਡੇ ਤਕਰੀਬਨ ਵੀਹ ਸਾਲ ਤੋਂ ਇਹ ਚੱਲ ਰਿਹਾ ਸਾਡੇ ਨਗਰ ਪਿੰਡ ਚੱਕ ਨੂੰ। ਇਹ ਸਾਰੀ ਸੰਗਤ ਦਾ ਉਪਰਾਲਾ, ਇਹ ਸਹਿਯੋਗ ਹੈ ਸਾਰੇ ਪਿੰਡ ਦਾ। ਇਹ ਸਾਡੇ ਇਕੱਲੇ ਪਿੰਡ ਦਾ ਲੰਗਰ ਹੈ ਜੀ ਤੇ ਬੜਾ ਸੋਹਣਾ ਕਿਰਪਾ ਸਤਿਗੁਰੂ ਦੀ। ਅੱਜ ਹੀ ਸ਼ੁਰੂ ਹੋਇਆ ਸੀ ਬਾਰਾਂ ਕੁ ਵਜੇ ਤੇ ਇਸੇ ਤਰ੍ਹਾਂ ਪੰਦਰਾਂ ਤਰੀਕ ਤੱਕ ਚੱਲੇਗਾ। ਉਤਸ਼ਾਹ ਬਹੁਤ ਜ਼ਿਆਦਾ, ਬੱਚਿਆਂ ਦੇ ਵਿੱਚ ਬਹੁਤ ਉਤਸ਼ਾਹ। ਠੀਕ ਹੈ, ਬਹੁਤ ਵਧੀਆ, ਤੁਹਾਡਾ ਧੰਨਵਾਦ ਬਹੁਤ ਬਹੁਤ।
ਬਹੁਤ ਮਿਹਰਬਾਨੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।